ਅੱਜ ਪਾਣੀਆਂ ਦੇ ਜਿੰਨੇ ਮਸਲੇ ਨੇ, ਚੰਡੀਗੜ੍ਹ ਦਾ ਜੋ ਮਸਲਾ ਏ, ਪੰਜਾਬੀ ਬੋਲ ਦਾ ਮਸਲਾ ਏ, ਉੱਠਦੇ ਨੇ ਜੋ, ਉਹ 1966 ਦੀ ਵੰਡ ਵਿੱਚੋਂ ਹੀ ਨਿਕਲਦੇ ਨੇ। ਹੈਰਾਨੀ ਦੀ ਗੱਲ ਇਹ ਆ ਵੀ ਜਿਹੜੇ ਲੋਕ ਅੱਜ ਪੰਜਾਬ ਪ੍ਰਸਤੀ ਦੀ ਗੱਲ ਕਰਦੇ ਨੇ, 1966 ਤੋਂ ਪਹਿਲਾਂ ਉਹਨਾਂ ਨੇ ਉਸੇ ਪੰਜਾਬ ਨੂੰ ਤਿੰਨ ਹਿੱਸਿਆਂ 'ਚ ਵੰਡਣ ਲਈ ਮੋਰਚੇ ਲਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਪੰਜਾਬ ਨੂੰ ਤੋੜਨ ਦੀ ਉਸ ਸਮੇਂ ਮੰਗ ਨਾ ਹੀ ਕਿਸੇ ਹਰਿਆਣੇ ਵੱਲੋਂ ਸੀ, ਨਾ ਹੀ ਕਿਸੇ ਹਿਮਾਚਲ ਵੱਲੋਂ ਸੀ ਤੇ ਨਾ ਹੀ ਉਸ ਸਮੇਂ ਦੀ ਕਿਸੇ ਸੈਂਟਰ ਸਰਕਾਰ ਵੱਲੋਂ। ਇਹ ਸਾਰੀ ਦੀ ਸਾਰੀ ਮੰਗ ਸਾਡੇ ਆਪਣੇ ਹੀ ਕੁਝ ਸਿੱਖ ਕਹਾਉਂਦੇ ਲੀਡਰਾਂ ਨੇ ਇਹ ਮੋਰਚੇ ਸ਼ੁਰੂ ਕੀਤੇ। ਪ੍ਰਤਾਪ ਸਿੰਘ ਕੈਰੋਂ ਤਾਂ ਇਸ ਗੱਲ ਲਈ ਪਿੱਟਦਾ ਮਰ ਗਿਆ ਕਿ ਮੈਂ ਤੁਹਾਡੇ ਲਈ ਯੂਨੀਵਰਸਿਟੀਆਂ ਲਿਆ ਰਿਹਾ, ਬਿਜਲੀ ਘਰ ਬਣਾ ਰਿਹਾ, ਤੁਹਾਡੀ ਰਾਜਧਾਨੀ ਬਣਾ ਰਿਹਾ, ਅਗਰ ਤੁਸੀਂ ਇਸ ਨੂੰ ਵੰਡੋਗੇ ਤਾਂ ਇਹਦੇ ਵਿੱਚ ਸਿੱਖਾਂ ਦਾ ਸਭ ਤੋਂ ਵੱਡਾ ਨੁਕਸਾਨ ਹੋਊਗਾ। ਸੋ ਹੋਇਆ ਵੀ ਵੀਰ। ਮੈਂ baggi hayer. ਵੀਰੋ, ਅੱਜ ਆਪਾਂ ਆਪਣੇ ਐਪੀਸੋਡ 1947 ਬਾਰੇ ਜਿਹੜੇ ਕਰ ਰਹੇ ਹਾਂ, ਉਹਦਾ ਚੌਥਾ ਐਪੀਸੋਡ ਕਰਾਂਗੇ। ਇਹਦੇ ਵਿੱਚ ਹੁਣ ਤੱਕ ਆਪਾਂ ਰਿਆਸਤਾਂ ਬਾਰੇ ਮੋਟੇ ਰੂਪ 'ਚ ਜਾਣਕਾਰੀ ਦੇ ਚੁੱਕੇ ਹਾਂ। ਅੱਜ ਆਪਾਂ 1951 'ਚ ਹੋਈਆਂ ਜਿਹੜੀਆਂ ਚੋਣਾਂ ਜਾਂ 1962 ਦੀ ਜੰਗ, 1965 ਦੀ ਜੰਗ, ਉਸ ਤੋਂ ਬਾਅਦ 1960 ਦੇ ਵਿੱਚ ਪੰਜਾਬੀ ਸੂਬੇ ਦੀ ਮੰਗ ਉੱਠਣੀ ਅਤੇ 1966 ਦੇ ਵਿੱਚ ਪੰਜਾਬੀ ਸੂਬੇ ਦਾ ਬਣਨਾ, ਇਹ ਮੁੱਖ ਘਟਨਾਵਾਂ ਹਨ। ਸੋ ਮੇਰੇ ਖਿਆਲ ਦੇ ਵਿੱਚ ਜਿਹੜੀਆਂ 51 ਦੀਆਂ ਚੋਣਾਂ, ਇਹਨਾਂ ਬਾਰੇ ਵੀ ਐਡਾ ਡਿਟੇਲ ਦੱਸਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ। ਸੋ 62 ਦੀ ਜੰਗ, 65 ਦੀ ਜੰਗ ਬਾਰੇ ਵੀ ਜੇ ਦੱਸਣ ਦੀ ਜ਼ਰੂਰਤ ਹੋਈ ਤਾਂ ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰ ਲਵਾਂਗੇ। ਸੋ ਅੱਜ ਜਿਹੜਾ ਅਸਲੀ ਵਿਸ਼ਾ ਜਿਹਦੇ ਬਾਰੇ ਆਪਾਂ ਮੋਟੇ ਰੂਪ 'ਚ ਗੱਲ ਕਰਨੀ ਆ, ਉਹ ਹੈ ਜੀ 1966 ਦੇ ਵਿੱਚ ਪੰਜਾਬ ਦੀ ਹੋਈ ਰੀਵੰਡ ਬਾਰੇ। ਇੱਕ ਵੰਡ 1947 'ਚ ਹੋਈ ਸੀ ਤੇ ਇੱਕ ਪੰਜਾਬ ਦੀ ਵੰਡ ਹੋਈ ਸੀ 1966 ਦੇ ਵਿੱਚ, ਜਿਹਦੇ ਵਿੱਚ ਪੰਜਾਬੀ ਸੂਬੇ ਦੀ ਮੰਗ ਰੱਖੀ ਗਈ ਤੇ ਹਰਿਆਣੇ ਅਤੇ ਹਿਮਾਚਲ ਪ੍ਰਦੇਸ਼ ਨੂੰ ਪੰਜਾਬ ਦੇ ਵਿੱਚੋਂ ਅਲੱਗ ਕਰ ਦਿੱਤਾ ਗਿਆ। ਇਹ ਕੀ ਕਾਰਨ ਸੀ? ਇਹ ਕਿਉਂ ਹੋਇਆ? ਇਸ ਦੇ ਪਿੱਛੇ ਕਿਹੜੀਆਂ ਸ਼ਕਤੀਆਂ ਸਨ? ਅਤੇ ਉਹ ਵੰਡ ਹੋਣ ਤੋਂ ਬਾਅਦ ਪੰਜਾਬ ਉੱਤੇ ਜਾਂ ਸਿੱਖਾਂ ਉੱਤੇ ਇਸ ਦੇ ਕੀ ਪ੍ਰਭਾਵ ਪਏ, ਉਹਦੇ ਬਾਰੇ ਮੋਟੇ ਰੂਪ 'ਚ ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ। ਸੋ ਵੀਰੋ, 1966 ਦੀ ਵੰਡ ਬਾਰੇ ਅਸੀਂ ਡਿਟੇਲਿੰਗ ਵੀਡੀਓ ਵੀ ਕਰਾਂਗੇ ਵੱਖ-ਵੱਖ ਇਸ ਵਿਸ਼ੇ ਦੇ ਮਾਹਿਰਾਂ ਨੂੰ ਬੁਲਾ ਕੇ। ਸੋ ਅੱਜ ਮੋਟੇ ਰੂਪ 'ਚ ਹੀ ਆਪਾਂ 66 ਦੀ ਵੰਡ ਬਾਰੇ ਗੱਲ ਕਰਾਂਗੇ।
ਹਾਂਜੀ ਵੀਰੋ, ਪੰਜਾਬ ਦੀ ਦੁਬਾਰਾ ਤੋਂ ਵੰਡ ਜਿਹੜੀ 1966 ਚ ਹੋਈ ਆ, ਇਹ ਤੋਂ ਪਹਿਲਾਂ ਦਾ ਪੰਜਾਬ ਕੀ ਸੀ ਤੇ ਪੰਜਾਬ ਦੀ ਕਹਾਣੀ ਕੀ ਸੀ ਆਜ਼ਾਦੀ ਤੋਂ ਬਾਅਦ ਦੀ, ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਮੋਟੇ ਰੂਪ 'ਚ ਦੱਸਣਾ ਚਾਹੁੰਦਾ ਹਾਂ। ਵੀਰੋ, ਪੰਜਾਬ ਜਿਹੜਾ ਹਰਿਆਣਾ, ਹਿਮਾਚਲ ਤੇ ਅੱਜ ਦੇ ਸਾਡੇ ਪੰਜਾਬ ਨੂੰ ਲੈ ਕੇ ਜਿਹੜਾ ਸਾਨੂੰ ਪੰਜਾਬ 1947 ਤੋਂ ਬਾਅਦ ਮਿਲਿਆ ਸੀ, ਇਹਦੇ ਲਈ ਉਸ ਟਾਈਮ ਦੀ ਜਿਹੜੀ ਸਾਡੀ ਗੌਰਮੈਂਟ ਸੀ ਸੈਂਟਰ, ਉਸ ਦਾ ਵੀ ਬੜਾ ਧਿਆਨ ਰਿਹਾ ਇਸ ਸਾਡੇ ਸੂਬੇ ਉੱਤੇ। ਸੋ ਉਸ ਟਾਈਮ ਜਦੋਂ ਪ੍ਰਤਾਪ ਸਿੰਘ ਕੈਰੋਂ ਪੰਜਾਬ ਦੇ ਮੁੱਖ ਮੰਤਰੀ ਸੀ ਤੇ ਪੰਡਿਤ ਨਹਿਰੂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਸਨ, ਤੇ ਇਹਦੇ ਵਿੱਚ ਇੱਕ ਆਪਣੇ ਬੜੇ ਅਫਸਰ ਸੀ ਉੱਚ, ਸ਼ਾਇਦ IAS ਸੀ ਜਾਂ IPS ਤਾਂ ਉਸ ਤਰ੍ਹਾਂ ਉਸ ਟਾਈਮ ਨਹੀਂ ਸੀ, ਉਹਨਾਂ ਦਾ ਨਾਮ ਸੀ ਮਹਿੰਦਰ ਸਿੰਘ ਰੰਧਾਵਾ। ਸੋ ਇਹਨਾਂ ਤਿੰਨਾਂ ਬੰਦਿਆਂ ਦੀ ਪੰਜਾਬ ਬਾਰੇ ਵੱਡੀ ਤਕੜੀ ਪਲੈਨਿੰਗ ਸੀ ਆਜ਼ਾਦੀ ਤੋਂ ਹੁਣ 1947 ਤੋਂ ਬਾਅਦ। ਸੋ ਉਸੇ ਅਧੀਨ ਸਾਡੀ ਰਾਜਧਾਨੀ ਸੀ ਜਿਹੜੀ ਉਸ ਟਾਈਮ ਸ਼ਿਮਲਾ ਸੀ। ਸੋ ਪੰਡਿਤ ਨਹਿਰੂ ਤੇ ਪ੍ਰਤਾਪ ਸਿੰਘ ਕੈਰੋਂ ਦੀ ਉਸ ਟਾਈਮ ਇਹ ਬੜੀ ਵੱਡੀ ਇੱਛਾ ਸੀ ਵੀ ਜਿਹੜਾ ਪੰਜਾਬ ਆ ਇਹ ਸਾਡਾ, ਜਿਹਦੇ ਵਿੱਚ ਹਰਿਆਣਾ, ਹਿਮਾਚਲ ਤੇ ਅੱਜ ਆ, ਵੀ ਇਹ ਇੱਕ ਸਾਡਾ ਸਰਹੱਦੀ ਸੂਬਾ ਹੈ। ਸੋ ਇਹਦੇ ਵਿੱਚ ਇਹਦੇ ਵਿਕਾਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਜ਼ਰੂਰਤ ਆ। ਸੋ ਇਸੇ ਦੇ ਲਈ ਸਭ ਤੋਂ ਪਹਿਲਾਂ ਜਿਹੜੇ ਬਿਜਲੀ ਯੂਨਿਟ ਲਗਾਏ ਗਏ ਨੇ, ਉਹ ਪੰਜਾਬ 'ਚ ਭਾਖੜੇ 'ਚ ਲਗਾਏ ਗਏ ਨੇ। ਸੋ ਉਹ ਤੋਂ ਬਾਅਦ ਨਹਿਰੂ ਨੇ ਕਿਹਾ ਸੀ, ਇਹ ਬੜੀ ਸਬੂਤ ਪਏ ਨੇ ਇਸ ਗੱਲ ਦੇ, ਵੀ ਪੰਜਾਬ ਨੂੰ ਸਰਹੱਦੀ ਰਾਜ ਕਰਕੇ ਇੱਕ ਅੱਛੀ ਰਾਜਧਾਨੀ ਦਾ ਨਿਰਮਾਣ ਕਰਨਾ ਚਾਹੀਦਾ ਏ, ਖਾਸ ਕਰ ਪੰਜਾਬ ਦੇ ਲਈ। ਸੋ ਇਹਦੇ ਲਈ ਹੀ ਚੰਡੀਗੜ੍ਹ ਦੀ ਪਲੈਨਿੰਗ ਕੀਤੀ ਗਈ ਤੇ ਚੰਡੀਗੜ੍ਹ ਸ਼ਹਿਰ ਪੰਜਾਬ ਲਈ ਵਸਾਇਆ ਗਿਆ। ਸੋ ਉਹ ਤੋਂ ਬਾਅਦ ਜਦੋਂ ਪੰਜਾਬ ਦਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਬਣਿਆ ਏ, ਤਾਂ ਉਸਨੇ ਇੱਕ ਖਾਸ ਪਲੈਨਿੰਗ ਤਹਿਤ ਪੰਜਾਬ ਨੂੰ ਡਿਵੈਲਪ ਕਰਨਾ ਸ਼ੁਰੂ ਕਰਤਾ। ਸੋ ਉਹਨੇ ਇੱਥੇ ਇੰਡਸਟਰੀ ਲਗਾਉਣ ਦੇ ਲਈ ਗੁੜਗਾਉਂ ਵਰਗੇ ਸ਼ਹਿਰ ਨੂੰ ਵਿਕਸਿਤ ਕੀਤਾ ਵੱਡੇ ਪੱਧਰ ਤੇ, ਤੇ ਉਹਦੇ ਅੱਜ ਵੀ ਤੁਹਾਨੂੰ ਪ੍ਰਭਾਵ ਹਰਿਆਣੇ 'ਚ ਮਿਲਦੇ ਨੇ। ਹਰਿਆਣੇ ਦੀ ਇਕਨੋਮੀ ਦੇ ਵਿੱਚ ਗੁੜਗਾਉਂ ਸ਼ਹਿਰ ਦਾ ਬਹੁਤ ਵੱਡਾ ਯੋਗਦਾਨ ਆ। ਸੋ ਇਸੇ ਤਰ੍ਹਾਂ ਗੁੜਗਾਉਂ ਨੂੰ ਡਿਵੈਲਪ ਕੀਤਾ ਗਿਆ, ਦੀ ਸ਼ੁਰੂਆਤ ਕੀਤੀ ਗਈ ਤੇ ਲੁਧਿਆਣੇ ਦੇ ਵਿੱਚ ਵੀ ਇੰਡਸਟਰੀ ਲਗਾਉਣ ਦੀ ਸ਼ੁਰੂਆਤ ਕੀਤੀ ਗਈ। ਬਕਾਇਦਾ ਇੱਕ ਰਾਜਧਾਨੀ ਬਣਾਈ ਗਈ ਤੇ ਬਿਜਲੀ ਦੀ ਪ੍ਰੋਜੈਕਟਾਂ ਲਈ ਭਾਖੜਾ, ਨੰਗਲ ਵਰਗੇ ਵੱਡੇ ਪ੍ਰੋਜੈਕਟ ਪੰਜਾਬ 'ਚ ਸ਼ੁਰੂ ਕੀਤੇ ਗਏ। ਸੋ ਉਦੋਂ ਉਸੇ ਹਿਸਾਬ 'ਚ ਇੱਥੇ ਖੇਤੀਬਾੜੀ ਯੂਨੀਵਰਸਿਟੀ, ਕੁਰੂਕਸ਼ੇਤਰ ਯੂਨੀਵਰਸਿਟੀ, ਲੁਧਿਆਣਾ ਵਰਗੀਆਂ ਖੇਤੀ ਖੋਜਾਂ ਨਾਲ ਸੰਬੰਧਿਤ ਚੀਜ਼ਾਂ ਦਾ ਵੀ ਵੱਡੇ ਪੱਧਰ ਤੇ ਵਿਕਾਸ ਕੀਤਾ ਗਿਆ। ਸੋ ਇਹਦੇ ਵਿੱਚ ਪ੍ਰਤਾਪ ਸਿੰਘ ਕੈਰੋਂ, ਨਹਿਰੂ ਤੇ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਬੰਦੇ ਦਾ ਯੋਗਦਾਨ ਆ, ਉਹ ਸਾਡਾ ਅਫਸਰ ਸੀ ਮਹਿੰਦਰ ਸਿੰਘ ਰੰਧਾਵਾ, ਜਿਹਨੇ ਸਾਰੇ ਚੰਡੀਗੜ੍ਹ ਦੀ ਡਿਜ਼ਾਈਨਿੰਗ ਕੀਤੀ, ਪੰਜਾਬ ਦੇ ਖੇਤੀ ਦੇ ਵਿੱਚ ਯੂਨੀਵਰਸਿਟੀਆਂ ਲਿਆਉਣ ਦੇ ਵਿੱਚ ਬੜਾ ਹੀ ਖੋਜਾਤਮਕ ਇੱਕ ਵੱਡਾ ਵੱਡਾ ਯੋਗਦਾਨ ਆ ਉਸ ਬੰਦੇ ਦਾ। ਮੇਰੇ ਖਿਆਲ ਦੇ ਵਿੱਚ ਇੱਕ ਮਹਿੰਦਰ ਸਿੰਘ ਰੰਧਾਵੇ ਉੱਪਰ ਹੀ ਕਈ ਵੀਡੀਓ ਕੀਤੀਆਂ ਜਾ ਸਕਦੀਆਂ ਨੇ। ਉਹਦਾ ਯੋਗਦਾਨ ਇੰਡੀਆ ਦੇ ਲਈ ਕੀ ਯੋਗਦਾਨ ਰਿਹਾ ਉਹਦਾ 1947 ਤੋਂ ਬਾਅਦ, ਖਾਸ ਕਰ ਪੰਜਾਬ ਨੂੰ ਡਿਜ਼ਾਈਨ ਕਰਨ ਦੇ ਵਿੱਚ। ਵੀਰੋ, ਇੱਥੇ ਜਿਹੜੀ ਮੈਂ ਗੱਲ ਪੰਜਾਬ ਦੀ ਕਰਦਾ ਤਾਂ ਮੈਂ 66 ਤੋਂ ਪਹਿਲਾਂ ਦੇ ਪੰਜਾਬ ਦੀ ਕਰਦਾ, ਜਿਹ 'ਚ ਹਰਿਆਣਾ, ਹਿਮਾਚਲ ਆਉਂਦਾ ਏ। ਇਹ 66 ਤੋਂ ਬਾਅਦ ਵਸੇ ਪੰਜਾਬੀ ਸੂਬੇ ਦੀ ਨਹੀਂ ਗੱਲ ਕਰ ਰਿਹਾ। ਸੋ ਉਹਨੇ ਬੜੀ ਪਲੈਨਿੰਗ ਦੇ ਨਾਲ ਮਹਿੰਦਰ ਸਿੰਘ ਰੰਧਾਵਾ ਨੇ ਪੰਜਾਬ ਦੇ ਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਹੋਰ ਵੀ ਬਹੁਤ ਚੀਜ਼ਾਂ ਨੇ, ਜੇ ਬਰੀਕੀ 'ਚ ਜਾਈਏ ਤਾਂ ਕਿਹੜੇ ਕਿਹੜੇ ਵਿਕਾਸ ਦੇ ਇੱਥੇ ਫੈਕਟਰ ਲਿਆਂਦੇ ਗਏ, ਲਿੰਕ ਸੜਕਾਂ ਜਿਵੇਂ ਜੋੜਨੀਆਂ ਤੇ ਨਹਿਰਾਂ ਕੱਢਣੀਆਂ ਪੰਜਾਬ ਦੇ ਵਿੱਚ, ਪੰਜਾਬ ਦੀ ਸੋਕੇ ਏਰੀਏ ਦੇ ਵਿੱਚ ਪਾਣੀ ਪਹੁੰਚਾਉਣਾ। ਸੋ ਇਹ ਵੱਡੇ ਪੱਧਰ ਦੇ ਕੰਮ ਸੀ। ਇਹਨਾਂ ਦੇ ਵਿੱਚ ਇੱਕ ਵੱਡੇ ਪੱਧਰ ਦਾ ਜਿਹੜਾ ਹੁਣ ਸਾਡੇ ਲਈ ਨਾ ਵਿਕਸਿਤ ਹੋਣ ਕਰਕੇ ਖਤਰਨਾਕ ਵੀ ਬਣਿਆ, ਹਰੀ ਕ੍ਰਾਂਤੀ ਦਾ ਵੀ ਇਹ ਵੱਡਾ ਯੋਗਦਾਨ ਸੀ, ਜਿਨ੍ਹਾਂ ਦੇ ਵਿੱਚ ਇਹ ਬੰਦਿਆਂ ਦਾ ਵੱਡੇ ਪੱਧਰ ਤੇ ਯੋਗਦਾਨ ਰਿਹਾ। ਜੋ ਇਹ ਮੈਂ ਤੁਹਾਨੂੰ ਦੱਸਿਆ, ਇਹ 1966 ਦੇ ਪੰਜਾਬ 'ਚ ਹੋ ਰਿਹਾ ਸੀ, ਇਸ ਤੋਂ ਵੀ ਵੱਧ ਹੋ ਰਿਹਾ ਸੀ। ਸੋ ਹੁਣ ਸਵਾਲ ਦੋਸਤੋ ਇਹ ਪੈਦਾ ਹੁੰਦਾ ਹੈ ਵੀ ਜਦੋਂ ਇੰਨਾ ਕੁਝ ਪੰਜਾਬ ਵੱਲ ਧਿਆਨ ਦਿੱਤਾ ਜਾ ਰਿਹਾ ਸੀ ਤਾਂ ਪੰਜਾਬ ਦੀ ਵੰਡ 1966 'ਚ ਕਿਉਂ ਹੋਈ? ਇਹ ਤਾਕਤਾਂ ਕੌਣ ਸਨ ਜਿਨ੍ਹਾਂ ਨੇ ਪੰਜਾਬ ਨੂੰ ਹਰਿਆਣਾ, ਹਿਮਾਚਲ ਵਰਗੇ ਤਿੰਨ ਹਿੱਸਿਆਂ 'ਚ ਵੰਡਤਾ? ਕੀ ਇਹਦੇ ਪਿੱਛੇ ਕੋਈ ਸੈਂਟਰ ਸਰਕਾਰ ਦੀ ਸਾਜ਼ਿਸ਼ ਸੀ ਜਾਂ ਇਹਦੇ ਪਿੱਛੇ ਕੋਈ ਬਾਹਰੀ ਤਾਕਤ ਸੀ, ਜਾਂ ਇਹ ਫਿਰ ਸਾਡੇ ਪੰਜਾਬ 'ਚ ਬੈਠੇ ਹੀ ਕੁਝ ਲੋਕਾਂ ਦੀਆਂ ਨਲਾਇਕੀਆਂ ਦਾ ਨਤੀਜਾ ਸੀ ਪੰਜਾਬ ਦੀ ਵੰਡ? ਸੋ ਵੀਰੋ, ਉਸ ਪੰਜਾਬ ਦੀ ਵੰਡ ਦਾ ਮੁੱਖੋ ਮੁੱਖ ਜਿਹੜੇ ਵੱਡੇ ਕਾਰਨ ਨੇ, ਉਹਨਾਂ ਦੇ ਵਿੱਚ ਇੱਕ ਕਾਰਨ ਧਾਰਮਿਕ ਵੀ ਸੀ। ਵੀਰੋ, ਉਸ ਸਮੇਂ ਜਿਹੜੀ ਪੰਜਾਬ ਦੀ ਸਮਾਜਿਕ ਸਥਿਤੀ ਸੀ ਨਾ, ਇਹ ਬੜੀ ਮਿਕਸ ਸਥਿਤੀ ਸੀ। ਇਹ 'ਚ ਹਿੰਦੂ ਵੀ ਸਨ, ਸਿੱਖ ਵੀ ਸਨ, ਐਸਸੀ ਵਰਗ ਵੀ ਸੀ, ਮੁਸਲਮਾਨ ਵੀ ਸਨ, ਈਸਾਈਆਂ ਦੇ ਵੀ ਵਰਗ ਸੀ। ਸੋ ਉਸ ਸਮੇਂ ਜਿਹੜੇ ਹੀ ਇਸ ਪੰਜਾਬ ਨੂੰ ਵੰਡਣ ਦਾ ਕਾਰਨ ਬਣਿਆ, ਉਹ ਸੀ ਉਸ ਟਾਈਮ ਦੇ ਅਕਾਲੀ ਲੀਡਰਾਂ ਦੀ ਸੋਚ ਅਤੇ ਸਮਝ। ਅਕਾਲੀਆਂ ਨੂੰ ਉਸ ਸਮੇਂ ਇਹ ਸੀ ਵੀ ਸਾਂਝੇ ਪੰਜਾਬ ਦੇ ਵਿੱਚ ਵੋਟਾਂ ਦੀ ਸਥਿਤੀ ਦੇ ਵਿੱਚ, ਡੈਮੋਕ੍ਰੇਟਿਕ ਵੇ ਦੇ ਵਿੱਚ ਸ਼ਾਇਦ ਸਾਡੀ ਕਦੇ ਸਰਕਾਰ ਨਾ ਬਣੇ, ਸ਼ਾਇਦ ਕਦੇ ਅਕਾਲੀ ਮੁੱਖ ਮੰਤਰੀ ਨਾ ਬਣੇ। ਜਦ ਕਿ ਇਸ ਮਸਲੇ ਦੇ ਵਿੱਚ ਕੋਈ ਸੱਚ ਘੱਟ ਸੀ, ਉਹਨਾਂ ਦੇ ਅੰਦਰਲੇ ਤੌਖਲੇ ਜ਼ਿਆਦਾ ਸਨ। ਉਹਨਾਂ ਨੇ ਇੱਕ ਪੱਗ ਵਾਲਾ ਮੁੱਖ ਮੰਤਰੀ ਬਣਾਉਣ ਦੀ ਚਾਹਤ ਨਾਲ ਹੀ ਪੰਜਾਬੀ ਸੂਬੇ ਦੀ ਮੰਗ ਰੱਖਣੀ ਸ਼ੁਰੂ ਕਰਤੀ।
ਵੀ ਸਾਨੂੰ ਤਾਂ ਪੰਜਾਬੀ ਦੇ ਭਾਸ਼ਾ ਦੇ ਆਧਾਰ ਉੱਤੇ ਪੰਜਾਬੀ ਸੂਬਾ ਬਣਾ ਕੇ ਦਿੱਤਾ ਜਾਵੇ। ਸੋ ਪਰ ਇਰਾਦਾ ਉਹਨਾਂ ਦਾ ਇੱਕ ਸਿੱਖ ਮੁੱਖ ਮੰਤਰੀ ਸਦਾ ਲਈ ਬਣਿਆ ਰਹੇ ਔਰ ਇੱਕ ਅਕਾਲੀ ਮੁੱਖ ਮੰਤਰੀ ਸਦਾ ਲਈ ਪੰਜਾਬ ਦਾ ਬਣਿਆ ਰਹੇ, ਇਹਦਾ ਕਾਰਨ, ਉਹਦਾ ਮਸਲਾ ਇਹੀ ਸੀ। ਸੋ ਇਹਦੇ ਵਿੱਚ ਉਹਨਾਂ ਨੇ ਪੰਜਾਬੀ ਭਾਸ਼ਾ ਦੇ ਵਿਕਾਸ ਨੂੰ ਆਧਾਰ ਬਣਾ ਕੇ ਆਪਣੇ ਅਲੱਗ ਸੂਬੇ ਦੀ ਮੰਗ ਰੱਖਣੀ ਸ਼ੁਰੂ ਕਰ ਦਿੱਤੀ। ਸੋ ਜੇ ਆਪਾਂ ਇਹਦੇ ਜਿਹੜਾ ਉਹਨਾਂ ਨੇ ਆਧਾਰ ਬਣਾਇਆ ਸੀ ਪੰਜਾਬੀ ਸੂਬਾ, ਜੇ ਪੰਜਾਬੀ ਭਾਸ਼ਾ ਦੇ ਉਸ ਸਮੇਂ ਨੂੰ ਹੀ ਦੇਖਿਆ ਜਾਵੇ ਤਾਂ ਇਹਦੇ ਵੀ ਇੱਕ ਬੇਸਲੈਸ ਆਧਾਰ ਸੀ ਉਹਨਾਂ ਦੀ ਮੰਗ ਮੰਗਣ ਦੇ ਪਿੱਛੇ ਦਾ, ਕਿਉਂਕਿ ਸੱਚਰ ਫਾਰਮੂਲੇ ਦੇ ਅਧੀਨ 1966 ਤੋਂ ਵੰਡੇ ਹੋਏ ਪੰਜਾਬ ਤੋਂ ਪਹਿਲਾਂ ਪੰਜਾਬੀ ਅੱਜ ਦੇ ਪੰਜਾਬ ਤੋਂ ਕਿਤੇ ਜ਼ਿਆਦਾ ਬਾਹਰਲੇ ਇਲਾਕਿਆਂ ਤੱਕ ਪੜ੍ਹਾਈ ਜਾਂਦੀ ਸੀ। ਜਦੋਂ ਆਪਾਂ ਇਹਦੇ ਬਾਰੇ ਡਿਟੇਲ ਗੱਲ ਕਰਾਂਗੇ ਬੈਠ ਕੇ ਮਾਹਰਾਂ ਨਾਲ, ਤਾਂ ਇਹਦੇ ਬਾਰੇ ਤੁਹਾਨੂੰ ਅਸੀਂ ਡਿਟੇਲ ਜਾਣਕਾਰੀ ਦਵਾਂਗੇ। ਸੋ ਉਸ ਸਮੇਂ ਜਦੋਂ ਉਹਨਾਂ ਨੇ ਪੰਜਾਬੀ ਸੂਬੇ ਦੀ ਮੰਗ ਰੱਖੀ ਤਾਂ ਉਸ ਸਮੇਂ ਦੀ ਜਿਹੜੀ ਸੈਂਟਰ ਸਰਕਾਰ ਸੀ ਜਾਂ ਪੰਜਾਬ ਦੇ ਜਿਹੜੇ ਸੂਝਵਾਨ ਲੋਕ ਸੀ, ਉਹਨਾਂ ਨੇ ਉਹਨਾਂ ਦੀ ਇਸ ਮੰਗ ਨੂੰ ਨਕਾਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਕੋਈ ਲੌਜਿਕ, ਕੋਈ ਤਰਕ ਉਹਨਾਂ ਦੀ ਇਸ ਮੰਗ ਵਿੱਚ ਬਣ ਨਹੀਂ ਸੀ ਰਿਹਾ। ਸੋ ਇਹਦੇ ਵਿੱਚ ਆਪਣੀ ਮੰਗ ਨੂੰ ਅੱਗੇ ਵਧਾਉਣ ਲਈ ਅਕਾਲੀਆਂ ਨੇ 1960 ਦੇ ਨੇੜੇ ਤੇੜੇ ਹੀ ਪੰਜਾਬੀ ਸੂਬੇ ਨੂੰ ਲੈਣ ਲਈ ਮੋਰਚੇ ਲਗਾਉਣੇ ਸ਼ੁਰੂ ਕਰ ਦਿੱਤੇ। ਹੈਰਾਨੀ ਦੀ ਗੱਲ ਇਹ ਆ ਵੀ ਜਿਹੜੇ ਲੋਕ ਅੱਜ ਪੰਜਾਬ ਪ੍ਰਸਤੀ ਦੀ ਗੱਲ ਕਰਦੇ ਨੇ, 1966 ਤੋਂ ਪਹਿਲਾਂ ਉਹਨਾਂ ਨੇ ਉਸੇ ਪੰਜਾਬ ਨੂੰ ਤਿੰਨ ਹਿੱਸਿਆਂ 'ਚ ਵੰਡਣ ਲਈ ਮੋਰਚੇ ਲਾਉਣੇ ਸ਼ੁਰੂ ਕਰ ਦਿੱਤੇ। ਇਕੱਲੇ ਮੋਰਚੇ ਹੀ ਨਹੀਂ ਲਗਾਏ ਭਰਾਵੋ, ਉਹਨਾਂ ਨੇ ਹਿਮਾਚਲ ਅਤੇ ਹਰਿਆਣੇ ਦੇ ਵਿੱਚੋਂ ਵੀ ਲੀਡਰਾਂ ਨੂੰ ਆਰਥਿਕ ਮਦਦ ਦੇ ਕੇ ਭੜਕਾਉਣਾ ਸ਼ੁਰੂ ਕਰ ਦਿੱਤਾ ਵੀ ਤੁਸੀਂ ਆਪਣੇ ਆਪਣੇ ਸੂਬਿਆਂ ਦੀ ਮੰਗ ਰੱਖੋ, ਕਿਉਂਕਿ ਪੰਜਾਬ ਨੂੰ ਤੋੜਨ ਦੀ ਉਸ ਸਮੇਂ ਮੰਗ ਨਾ ਹੀ ਕਿਸੇ ਹਰਿਆਣੇ ਵੱਲੋਂ ਸੀ, ਨਾ ਹੀ ਕਿਸੇ ਹਿਮਾਚਲ ਵੱਲੋਂ ਸੀ ਤੇ ਨਾ ਹੀ ਉਸ ਸਮੇਂ ਦੀ ਕਿਸੇ ਸੈਂਟਰ ਸਰਕਾਰ ਵੱਲੋਂ ਸੀ। ਇਹ ਸਾਰੀ ਦੀ ਸਾਰੀ ਮੰਗ ਸਾਡੇ ਆਪਣੇ ਹੀ ਕੁਝ ਸਿੱਖ ਕਹਾਉਂਦੇ ਲੀਡਰਾਂ ਨੇ ਇਹ ਮੋਰਚੇ ਸ਼ੁਰੂ ਕੀਤੇ। ਸੋ ਵੀਰੋ, ਆਖਰ ਨੂੰ ਇਹਨਾਂ ਦੀ ਮੰਗ ਅੱਗੇ ਜਿੰਨਾ ਵੀ ਜ਼ੋਰ ਲਗਾ ਸਕਦੇ ਸੀ, ਇੰਟੈਲੈਕਟ ਵਰਗ ਲਗਾ ਸਕਦਾ ਸੀ ਵਿਰੋਧ ਕਰਨ ਦਾ, ਉਹਨਾਂ ਨੇ ਕੀਤਾ। ਨਹਿਰੂ ਕਰ ਸਕਦਾ ਸੀ, ਉਸਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਪ੍ਰਤਾਪ ਸਿੰਘ ਕੈਰੋਂ ਤਾਂ ਇਸ ਗੱਲ ਲਈ ਪਿੱਟਦਾ ਮਰ ਗਿਆ ਕਿ ਮੈਂ ਤੁਹਾਡੇ ਲਈ ਯੂਨੀਵਰਸਿਟੀਆਂ ਲਿਆ ਰਿਹਾ, ਬਿਜਲੀ ਘਰ ਬਣਾ ਰਿਹਾ, ਤੁਹਾਡੀ ਰਾਜਧਾਨੀ ਬਣਾ ਰਿਹਾ, ਅਗਰ ਤੁਸੀਂ ਇਸ ਨੂੰ ਵੰਡੋਗੇ ਤਾਂ ਇਹਦੇ ਵਿੱਚ ਸਿੱਖਾਂ ਦਾ ਸਭ ਤੋਂ ਵੱਡਾ ਨੁਕਸਾਨ ਹੋਊਗਾ। ਸੋ ਹੋਇਆ ਵੀ ਵੀਰ, ਅੱਜ ਪਾਣੀਆਂ ਦੇ ਜਿੰਨੇ ਮਸਲੇ ਨੇ, ਚੰਡੀਗੜ੍ਹ ਦਾ ਜੋ ਮਸਲਾ ਏ, ਪੰਜਾਬੀ ਬੋਲ ਦਾ ਮਸਲਾ ਏ, ਉੱਠਦੇ ਨੇ ਜੋ, ਉਹ 1966 ਦੀ ਵੰਡ ਵਿੱਚੋਂ ਹੀ ਨਿਕਲਦੇ ਨੇ।
ਸੋ ਅੱਜ ਜੋ ਮਰਜ਼ੀ ਖੁਦ ਨੂੰ ਪੰਜਾਬ ਪ੍ਰਸਤ ਕਹਾਉਣ ਵਾਲੇ ਇਸ ਦਾ ਦੋਸ਼ ਸੈਂਟਰ ਸਰਕਾਰ ਲਗਾਉਣ, ਕਿਸੇ ਹੋਰ ਤਾਕਤ ਦੇ ਸਿਰ ਲਗਾਉਣ, ਪਰ ਇਸ ਦੇ ਮੁੱਖ ਤੇ ਮੁੱਖ ਕਸੂਰਵਾਰ ਸਿਰਫ ਤੇ ਸਿਰਫ ਉਸ ਸਮੇਂ ਦੇ ਅਕਾਲੀ ਤੇ ਉਸ ਸਮੇਂ ਦੇ ਖੁਦ ਨੂੰ ਸਭ ਤੋਂ ਬਿਹਤਰੀਨ ਸਿੱਖ ਕਹਾਉਣ ਵਾਲੇ ਲੋਕ ਹੀ ਰਹੇ ਨੇ। ਜਦੋਂ ਆਪਾਂ ਇਹ ਸਾਰੀ ਚੀਜ਼ ਨੂੰ, 1966 ਦੀ ਵੰਡ ਨੂੰ ਦੇਖਦੇ ਹਾਂ ਨਾ, ਤਾਂ ਦੋਸਤੋ, ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਸਾਡੇ ਆਪਣੇ ਲੋਕਾਂ ਦਾ ਨਿਕਲਦਾ ਏ। ਮੈਨੂੰ ਬੜੀ ਹੈਰਾਨੀ ਹੁੰਦੀ ਆ ਜਦੋਂ ਸਾਡੇ ਕੁਛ ਅੱਜ ਪੰਜਾਬ ਪ੍ਰਸਤ ਕਹਾਉਣ ਲੱਗੇ ਲੋਕ ਕਹਿ ਦਿੰਦੇ ਨੇ ਵੀ ਸਾਨੂੰ ਸਾਡਾ ਹਰਿਆਣਾ ਵੰਡਤਾ ਜੀ, ਸਾਡਾ ਹਿਮਾਚਲ ਵੰਡਤਾ ਜੀ, ਸਾਨੂੰ ਹੁਣ ਸਾਡਾ ਲਾਣਾ ਮੋੜ ਦਿਓ। ਉਹ ਭਰਾਵੋ, ਤੁਹਾਨੂੰ ਉਸ ਲਾਣੇ ਨਾਲੋਂ ਅਲੱਗ ਕੀਤਾ ਕਿਹਨੇ ਆ? ਬਲਕਿ ਉਸ ਲਾਣੇ ਨੂੰ ਤੁਸੀਂ ਆਪਣੇ ਆਪ ਹੀ ਆਪਣੇ ਆਪ ਚੋਂ ਕੱਢਿਆ ਏ। ਪੰਜਾਬ ਨੂੰ ਤਿੰਨ ਹਿੱਸਿਆਂ 'ਚ ਵੱਢ ਕੇ ਪੰਜਾਬੀ ਸੂਬਾ ਤੁਸੀਂ ਆਪ ਬਣਾਇਆ ਏ। ਅੱਜ ਤੁਸੀਂ ਕਈ ਵਾਰ ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਜੀ ਹਿਮਾਚਲ, ਸਾਊਥ 'ਚ ਸੂਬੇ ਬਣਾ ਦਿੱਤੇ ਗਏ, ਫਲਾਣੇ ਸੂਬੇ ਬਣਾ ਦਿੱਤੇ ਗਏ, ਤਾਂ ਪੰਜਾਬੀ ਸੂਬਾ ਬਣਾਉਣ ਦੀ ਮੰਗ ਲੇਟ ਕਿਉਂ ਕੀਤੀ ਗਈ? ਕਿਉਂਕਿ ਇਹ ਵਿਵਹਾਰਿਕ ਹੀ ਮੰਗ ਨਹੀਂ ਸੀ। ਜਿਸ ਆਧਾਰ ਉੱਤੇ ਇਹਨਾਂ ਨੇ ਪੰਜਾਬੀ ਭਾਸ਼ਾ ਦੇ ਆਧਾਰ ਤੇ ਸੂਬਾ ਮੰਗਿਆ ਸੀ, ਇਹ ਕੀ ਉਹ ਕਿਸ ਆਧਾਰ ਉੱਤੇ ਹਰਿਆਣਵੀ ਭਾਸ਼ਾ ਨੂੰ ਪੰਜਾਬੀ ਦਾ ਅੰਗ ਨਹੀਂ ਮੰਨਦੇ? ਬਾਂਗੜੀ ਭਾਸ਼ਾ ਨੂੰ ਕੀ ਉਹ ਪੰਜਾਬੀ ਦਾ ਅੰਗ ਨਹੀਂ ਸੀ? ਉਸ ਸਮੇਂ ਸੱਚਰ ਫਾਰਮੂਲੇ ਦੇ ਮੁਤਾਬਕ ਤਾਂ ਚਾਈਨਾ ਦੇ ਬਾਰਡਰਾਂ ਤੱਕ ਪੰਜਾਬੀ ਤੇ ਹਿੰਦੀ ਭਾਸ਼ੀ 8ਵੀਂ ਜਾਂ 10ਵੀਂ ਕਲਾਸ ਤੱਕ ਬਰਾਬਰ ਪੜ੍ਹਾਏ ਜਾਂਦੇ ਸਨ। ਤੇ ਇਹਨਾਂ ਨੇ 1966 ਚ ਸੂਬਾ ਬਣਾ ਕੇ ਉਹੀ ਪੰਜਾਬੀ ਭਾਸ਼ਾ ਅਟਾਰੀ ਬਾਰਡਰ ਤੋਂ ਲੈ ਕੇ ਰਾਜਪੁਰੇ ਤੱਕ ਸੀਮਤ ਕਰ ਦਿੱਤੀ। ਹਰਿਆਣਾ ਜਦੋਂ ਇੱਕਣਾ ਧੱਕੇ ਨਾਲ ਕੱਢਿਆ ਗਿਆ, ਤਾਂ ਹਰਿਆਣੇ ਦਾ ਉਸ ਸਮੇਂ ਦਾ ਜਿਹੜਾ ਪਹਿਲਾ ਚੀਫ ਮਿਨਿਸਟਰ ਬਣਿਆ ਸੀ, ਉਹ ਆਪਣੇ ਵਾਲੇ ਲੋਕਾਂ ਦੇ ਵਿਵਹਾਰ ਤੋਂ ਇੰਨਾ ਦੁਖੀ ਹੋਇਆ ਸੀ, ਕਿਉਂਕਿ ਉਹਨੂੰ ਆਪਣਾ ਕੰਮ ਚਲਾਉਣ ਲਈ ਪੰਜਾਬ ਦੇ ਸੈਕਟਰੀਏਟ ਤੋਂ ਚਲਾਉਣਾ ਪੈਂਦਾ ਸੀ ਕੰਮ, ਕਾਗਜ਼ ਪੱਤਰਾਂ ਦੀ ਬੜੀ ਪ੍ਰੋਬਲਮ ਸੀ। ਸੋ ਉਹ ਆਪਣੇ ਲੋਕਾਂ ਦੇ ਵਿਵਹਾਰ ਤੋਂ ਇੰਨਾ ਦੁਖੀ ਹੋ ਗਿਆ ਸੀ ਕਿ ਉਹਨੇ ਪੰਜਾਬੀ ਭਾਸ਼ਾ ਨੂੰ ਹਰਿਆਣੇ ਚੋਂ ਹੀ ਕੱਢਤਾ। ਉਹਨੇ ਦੂਜੀ ਭਾਸ਼ਾ ਤਾਮਿਲ ਬਣਾਤੀ ਹਰਿਆਣੇ ਦੀ। ਸਾਡੇ ਹੀ ਲੋਕਾਂ ਨੇ ਪੰਜਾਬੀ ਭਾਸ਼ਾ ਦਾ ਵਿਕਾਸ, ਤੁਸੀਂ ਦੇਖੋ, ਰਾਜਪੁਰੇ ਤੱਕ ਹੀ ਸੀਮਤ ਕਰਕੇ ਰੱਖਤਾ। ਅੱਜ ਇਹ ਰੋਂਦੇ ਨੇ ਪੰਜਾਬੀ ਭਾਸ਼ਾ ਨੂੰ। ਸੋ ਇਹਦੇ ਵਿੱਚ ਮੋਸਟਲੀ ਕੀ, ਸਭ ਦੀਆਂ ਸਭ ਗਲਤੀਆਂ ਸਾਡੇ ਆਪਣੇ ਲੋਕਾਂ ਦੀਆਂ ਹੋਈਆਂ ਨੇ। ਜੇ ਉਸ ਟਾਈਮ ਨਹਿਰੂ ਨਹੀਂ ਬਣਾਉਣਾ ਚਾਹੁੰਦਾ ਸੀ ਪੰਜਾਬੀ ਸੂਬਾ, ਤਾਂ ਇਹਦੇ ਵਿੱਚ ਕੀ ਗਲਤੀ ਸੀ ਉਸਦੀ? ਉਹ ਇੱਕੋ ਰੱਖਣਾ ਚਾਹੁੰਦਾ ਸੀ। ਪ੍ਰਤਾਪ ਸਿੰਘ ਕੈਰੋਂ ਐਡੀਆਂ ਐਡੀਆਂ ਦਲੀਲਾਂ ਦੇ ਕੇ ਮਰ ਗਿਆ, ਪਰ ਕਿਸੇ ਨੇ ਉਸ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ। ਸੋ ਅੱਜ ਅਸੀਂ ਕਦੇ ਚੰਡੀਗੜ੍ਹ ਲਈ ਲੜਦੇ ਹਾਂ, ਕਦੇ ਪਾਣੀਆਂ ਲਈ ਲੜਦੇ ਹਾਂ, ਕਦੇ ਪੰਜਾਬੀ ਬੋਲੀਆਂ ਲਈ ਲੜਦੇ ਹਾਂ, ਜੋ ਕਿ ਬਿਲਕੁਲ ਹੀ ਬੇਸਲੈਸ ਮੁੱਦੇ ਨੇ। ਚੰਡੀਗੜ੍ਹ ਪੰਜਾਬ ਲਈ ਵਸਾਇਆ ਗਿਆ ਸੀ, ਤੇ ਜਦ ਹੁਣ ਤੁਸੀਂ ਪੰਜਾਬ ਨੂੰ ਹੀ ਤਿੰਨ ਹਿੱਸਿਆਂ 'ਚ ਵੰਡੋਗੇ, ਤਾਂ ਰਾਜਧਾਨੀ ਦੇ ਫੈਸਲੇ ਕਿਹੜੇ ਵਿਵਹਾਰ ਤੇ ਕੀਤੇ ਜਾਣਗੇ? ਕੱਲ੍ਹ ਨੂੰ ਮਾਝਾ ਕਹਿ ਦੇਵੇ ਜਾਂ ਦੁਆਬਾ ਕਹਿ ਦੇਵੇ ਵੀ ਅਸੀਂ ਤਾਂ ਜੀ ਅਲੱਗ ਸੂਬਾ ਲੈਣਾ, ਤਾਂ ਸਾਡਾ ਪੁਆਧ, ਜਿਹੜਾ ਪੁਆਧ ਏਰੀਆ ਜਾਂ ਇੱਧਰਲਾ ਮਾਲਵਾ ਏਰੀਆ, ਕੀ ਉਹ ਪੰਜਾਬੀ ਦੀ ਪਾਣੀਆਂ ਦਾ ਹੱਕਦਾਰ ਨਹੀਂ ਹੋਊਗਾ?
ਸੋ ਅੱਜ ਵੀ ਇਹ ਵੰਡ ਜਸਟੀਫਾਈਡ ਨਹੀਂ ਹੁੰਦੀ ਕਿਸੇ ਤੋਂ ਵੀ। ਨਾ 1947 ਦੀ ਵੰਡ ਕਿਸੇ ਤਰਕ ਨਾਲ ਜਸਟੀਫਾਈ ਹੁੰਦੀ ਆ, ਨਾ ਹੀ 1966 ਦੀ ਵੰਡ ਕਿਸੇ ਸੂਬੇ ਦੇ ਆਧਾਰ ਉੱਤੇ ਜਸਟੀਫਾਈ ਹੁੰਦੀ ਆ। ਭਾਸ਼ਾ ਦੇ ਆਧਾਰ ਤੇ ਬਣਿਆ। ਭਾਸ਼ਾ ਨੂੰ ਕੋਈ ਸਾਬਤ ਕਰਕੇ ਦਿਖਾਵੇ ਵੀ ਬਾਂਗੜੀ ਭਾਸ਼ਾ, ਹਰਿਆਣੇ 'ਚ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਪੰਜਾਬੀ ਦਾ ਹਿੱਸਾ ਕਿਵੇਂ ਨਹੀਂ ਹਨ। ਉਹ ਉਸੇ ਤਰ੍ਹਾਂ ਪੰਜਾਬੀ ਦਾ ਹਿੱਸਾ ਹਨ ਜਿਵੇਂ ਮਾਝੀ ਆ, ਜਿਵੇਂ ਦੁਆਬੀ ਆ, ਜਿਵੇਂ ਮਲਵਈ ਆ, ਜਿਵੇਂ ਪੁਆਧੀ ਆ। ਸੋ ਇਹ ਸੋਚਣ ਦੇ ਵਿਸ਼ੇ ਸਾਨੂੰ ਸਭ ਨੂੰ ਅੱਜ ਤੋਂ ਦੁਬਾਰਾ ਤੋਂ ਕਰਨੇ ਪੈਣਗੇ। ਅਕਸਰ ਕਿਹਾ ਜਾਂਦਾ ਵੀ ਜਿਹੜਾ ਚੰਡੀਗੜ੍ਹ ਆ ਨਾ, ਇਹ ਪੰਜਾਬ ਦੇ ਪਿੰਡਾਂ ਨੂੰ ਵੱਢ ਕੇ ਬਣਾਇਆ ਹੈ। ਪਰ ਸਵਾਲ ਇਹ ਪੈਦਾ ਹੁੰਦਾ ਵੀ ਕਿਹੜੇ ਪੰਜਾਬ ਦੇ ਪਿੰਡਾਂ ਨੂੰ ਵੱਢ ਕੇ ਬਣਾਇਆ? 1966 ਤੋਂ ਪਹਿਲਾਂ ਵਾਲੇ ਪੰਜਾਬ ਦੇ ਪਿੰਡਾਂ ਨੂੰ ਵੱਢ ਕੇ ਬਣਾਇਆ ਕਿ 1966 ਤੋਂ ਬਾਅਦ ਵਾਲੇ ਪੰਜਾਬ ਦੇ ਪਿੰਡਾਂ ਨੂੰ ਵੱਢ ਕੇ ਬਣਾਇਆ? ਪਹਿਲਾ ਸੱਚ ਵੀਰੇ ਇਹ ਆ ਵੀ ਚੰਡੀਗੜ੍ਹ ਆ ਜਿਹੜਾ, ਉਹ ਪੰਜਾਬ ਦੇ ਇੱਕ ਹਿੱਸੇ ਜਿਸ ਨੂੰ ਪੁਆਧ ਕਿਹਾ ਜਾਂਦਾ ਹੈ, ਉਹਦੇ ਵਿੱਚ ਬਣਾਇਆ। ਤੇ ਦੂਜਾ ਸੱਚ ਇਹ ਆ ਵੀ ਪੁਆਧ ਦਾ ਉਹ ਹਿੱਸਾ ਅੱਜ ਪੰਜਾਬੀ ਸੂਬੇ 'ਚ ਵੀ ਆ ਤੇ ਹਰਿਆਣੇ 'ਚ ਵੀ ਆ। ਹੁਣ ਇਸ ਗੱਲ ਨੂੰ ਤੈਅ ਕਰਨਾ ਵੀ ਇਹ ਕਿਹੜੇ ਪੰਜਾਬ ਦੇ ਪਿੰਡਾਂ ਨੂੰ ਵੱਢ ਕੇ ਬਣਾਇਆ, ਇਹ ਇੱਕ ਬਿਲਕੁਲ ਹੀ ਕਨਫਿਊਜ਼ ਪਾਉਣ ਵਾਲਾ ਵਿਚਾਰ ਆ। ਇਹ ਬਾਕੀ ਪੰਜਾਬ ਲਈ ਬਣਿਆ ਸੀ, ਪਰ ਇਹ 1966 ਤੋਂ ਪਹਿਲਾਂ ਦੇ ਪੰਜਾਬ ਲਈ ਬਣਿਆ ਸੀ, ਨਾ ਕਿ 1966 ਤੋਂ ਬਾਅਦ ਜਿਹੜੇ ਤਿੰਨ ਹਿੱਸੇ ਹੋਏ ਨੇ ਉਹਨਾਂ ਲਈ ਬਣਿਆ ਸੀ। ਸੋ ਵੀਰੋ, ਇਹ ਵੀਡੀਓ ਸੀ ਜਿਹੜੀਆਂ ਅੱਜ ਅਸੀਂ ਬਣਾਈਆਂ ਨੇ 1966 ਦੇ ਬਾਰੇ ਮੋਟੇ ਰੂਪ 'ਚ। ਇਹਨਾਂ ਬਾਰੇ ਡਿਟੇਲਿੰਗ ਗੱਲ ਵੀ ਅਸੀਂ ਤੁਹਾਡੇ ਸਵਾਲਾਂ ਦੇ ਅਕੋਰਡਿੰਗ ਕਰਾਂਗੇ, ਕਿਉਂਕਿ ਜਿਉਂ-ਜਿਉਂ ਤੁਹਾਡੇ ਸਵਾਲ ਹੇਠਾਂ ਆਉਣਗੇ, ਉਹਦੇ ਮੁਤਾਬਕ ਅਸੀਂ ਇਹਦੀਆਂ ਵੀਡੀਓ ਬਣਾਵਾਂਗੇ। ਤੇ ਸਾਡੀ ਕੋਸ਼ਿਸ਼ ਆ ਵੀ 1966 ਦੀ ਵੰਡ ਬਾਰੇ, ਇਹਦੇ ਬਾਰੇ ਜਿਹੜੇ ਡਿਟੇਲ ਮਾਹਿਰ ਨੇ, ਉਹਨਾਂ ਨੂੰ ਵੀ ਜ਼ਰੂਰ ਬੁਲਾਇਆ ਜਾਵੇ। ਤੇ ਤੁਹਾਡੇ ਨਾਲ ਅਸੀਂ ਚਾਹੁੰਦੇ ਹਾਂ ਇਹਦੀ ਪ੍ਰੋਪਰ ਜਾਣਕਾਰੀ ਸਾਡੇ ਲੋਕਾਂ ਤੱਕ ਪਹੁੰਚੇ। ਸੋ ਇਸ ਤੋਂ ਬਾਅਦ ਅਸੀਂ 66 ਤੋਂ ਬਾਅਦ ਅਗਲੇ ਪੁਆਇੰਟਾਂ ਤੱਕ ਆਵਾਂਗੇ, ਕਿਉਂਕਿ ਅਸੀਂ ਇਹ 92 ਤੱਕ ਦਾ ਇਤਿਹਾਸ ਕਵਰ ਕਰਨ ਲੱਗੇ ਹੋਏ ਹਾਂ ਮੋਟੇ ਰੂਪ 'ਚ। ਇਹਨੂੰ ਡਿਟੇਲਿੰਗ ਰੂਪ 'ਚ ਵੀ ਕਰਾਂਗੇ ਅਗਰ ਤੁਹਾਡੇ ਅੱਗੇ ਸਵਾਲ ਹੋਣਗੇ। ਸਾਡੀ ਇੱਛਾ ਇਹ ਆ ਵੀ ਬੇਸਿਕ ਜਾਣਕਾਰੀ ਸਾਰੇ ਪੰਜਾਬ ਦੇ ਲੋਕਾਂ ਕੋਲ ਜਾਣੀ ਚਾਹੀਦੀ ਆ ਵੀ ਜੋ ਪਿੱਛੇ ਹੋਇਆ, ਉਹਦੇ ਕੀ ਕਾਰਨ ਸੀ, ਕੀ ਸੱਚ ਸਨ ਤੇ ਕੀ ਉਹਦੇ ਪ੍ਰਭਾਵ ਪਏ। ਸੋ ਧੰਨਵਾਦ।